ਇਕ ਓਅੰਕਾਰ। ਸਾਧ ਸੰਗਤ ਜੀ, ਇਕ ਓਅੰਕਾਰ ਜੋ ਸ਼ਬਦ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਰਤਿਆ ਹੈ, ਸੋ ਇਹਦਾ ਸਿੱਧੇ ਤੌਰ ਤੇ ਅਰਥ ਇਹ ਹੈ ਕਿ ਪਰਮਾਤਮਾ ਇੱਕ ਹੈ। ਜਿਵੇਂ ਕਿ ਗੁਰੂ ਸਾਹਿਬ ਸਮਝਾਉਂਦੇ ਨੇ, ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਜਗਤ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਇੱਕ ਹੈ, ਤੇ ਫਿਰ ਆਪਾਂ ਕਿਉਂ ਵੱਖ-ਵੱਖ ਹੋਏ ਫਿਰਦੇ ਹਾਂ? ਆਪਾਂ ਵੀ ਇੱਕੇ ਪਰਮਾਤਮਾ ਦੀ ਬੰਦਗੀ ਕਰੀਏ, ਜੋ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ। ਜਿਵੇਂ ਗੁਰੂ ਸਾਹਿਬ ਸਮਝਾਉਂਦੇ ਨੇ, ਕਹਿੰਦੇ ਭਾਈ ਏਕੋ ਹੈ, ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਹੋਕਾ ਦੇ ਕੇ ਗੁਰੂ ਸਾਹਿਬ ਆਖਦੇ ਨੇ ਕਿ ਭਾਈ ਐ ਲੋਕੋ, ਸਮਝ ਜਾਓ ਕਿ ਉਹ ਜਿਹੜਾ ਪਰਮਾਤਮਾ ਇੱਕ ਹੈ, ਸਭ ਜਗ੍ਹਾ ਤੇ ਉਸੇ ਦਾ ਵਾਸਾ ਹੈ। ਫਿਰ ਕਿਉਂ ਆਪਾਂ ਜਾਤਾਂ ਪਾਤਾਂ ਦੇ